ਚਰਨਾਂ ਵਿੱਚ ਵੀ ਜੁੜ ਕੇ ਮਸਤ ਰਹੋ। ਇੱਥੇ ਜੀਵਨ ਤੈਨੂੰ ਕਿਹੜਾ ਮਿਲਣਾ ਹੈ ਗੁਰੂ ਨੂੰ ਪਤਾ। ਜਿਹੜਾ ਮਸਤ ਰਹਿੰਦਾ ਉਹਨੂੰ ਫਿਰ ਜੀਵਨ ਪਰਮਾਤਮਾ ਵਾਲੇ ਪਾਸੇ ਜਾਣ ਵਾਲਾ ਮਿਲ ਜਾਂਦਾ। ਉਹ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜ ਕੇ ਪਰਮਾਤਮਾ ਵਾਲੇ ਪਾਸੇ ਤੁਰ ਪੈਂਦਾ। ਉਹਨੇ ਜੀਵਨ ਲੈ ਲਿਆ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ। ਗੁਰੂ ਗ੍ਰੰਥ ਸਾਹਿਬ ਸਾਡਾ ਜੀਵਨ ਹੈ, ਠੀਕ ਹੈ। ਤੇ ਜਿਨ੍ਹਾਂ ਨੇ ਇਹ ਚੀਜ਼ ਮੰਨ ਲਈ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਜੀਵਨ ਹੈ, ਉਹ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਂਦੇ ਨੇ। ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਂਦੇ ਨੇ, ਉਹ ਫਿਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚੋਂ ਦਾਤ ਲੈ ਲੈਂਦੇ ਨੇ, ਹੈ ਨਾ। ਉਹਨਾਂ ਦੀ ਮਨ ਬਿਰਤੀ ਬਣ ਜਾਂਦੀ ਹੈ, ਉਹਨਾਂ ਦੇ ਅੰਦਰ ਪ੍ਰਕਾਸ਼ ਪੈਦਾ ਹੁੰਦਾ। ਉਹ ਇਸੇ ਜਾਮੇ ਦੇ ਅੰਦਰ, ਇਹਨਾਂ ਸਵਾਸਾਂ ਦੇ ਅੰਦਰ ਹੀ ਪਰਮਾਤਮਾ 'ਚ ਲੀਨ ਹੋ ਕੇ ਆਪਣੇ ਪਾਪ ਮਾੜੇ ਕਰਮ ਸਾਰੇ ਧੋ ਕੇ ਸਾਫ਼ ਕਰਕੇ ਵਾਪਸ ਘਰ ਚਲੇ ਜਾਂਦੇ ਨੇ। ਉਹਨਾਂ ਲਈ ਫਿਰ ਗੁਰੂ ਜੀ ਬਾਣੀ 'ਚ ਲਿਖਦੇ ਆ, ਕਹਿੰਦੇ ਉਹਨਾਂ ਦੀ ਮਨ ਬਿਰਤੀ ਕੈਸੀ ਬਣ ਜਾਂਦੀ ਹੈ, ਉਹਨਾਂ ਦੀ ਮਨ ਬਿਰਤੀ ਕੈਸੀ ਬਣ ਜਾਂਦੀ ਹੈ। ਕਬੀਰ ਜੀ ਲਿਖਦੇ ਆ, ਠੀਕ ਹੈ। ਕਹਿੰਦੇ ਉਹ ਕਬੀਰ ਜੀ ਕਹਿਣ ਲੱਗੇ, ਕਹਿਣ ਲੱਗੇ ਦੇਖ ਲਈ, ਕਹੋ ਕਬੀਰੇ ਰਾਮ ਕੀ ਅੰਸ਼। ਕਿੱਥੋਂ ਪਛਾਣ ਹੋਈ? ਜਦੋਂ ਅੰਦਰੋਂ ਪ੍ਰਕਾਸ਼ ਹੋਇਆ ਤਾਂ ਹੀ ਕਬੀਰ ਜੀ ਨੇ ਕਿਹਾ, ਕਹਿੰਦੇ ਉੱਥੇ ਜਾ ਕੇ ਮੈਨੂੰ ਪਤਾ ਲੱਗਾ ਵੀ ਮੈਂ ਤੇ ਅੱਜ ਤੱਕ ਵੱਖਰਾ ਸਮਝਦਾ ਰਿਹਾ ਵੀ ਮੈਂ ਵੱਖਰਾ। ਕਹਿੰਦੇ ਉਸ ਅਵਸਥਾ 'ਚ ਪਹੁੰਚ ਕੇ ਲੱਗਾ, ਕਹੋ ਕਬੀਰ, ਕਹਿੰਦੇ ਕਬੀਰ ਜੀ ਕਹਿ ਰਹੇ, ਕੀ ਕਹਿ ਰਹੇ ਆ? ਕਹਿੰਦੇ ਰਾਮ ਕੀ ਅੰਸ਼। ਕਹਿੰਦੇ ਉੱਥੇ ਪਹੁੰਚ ਕੇ ਪਤਾ ਲੱਗਾ ਪਰਮਾਤਮਾ ਦੀ ਕੁੱਲ ਚੋਂ। ਪਹਿਲਾਂ ਮੈਂ ਸਮਝਦਾ ਮੈਂ ਕਬੀਰ ਹਾਂ, ਮੈਂ ਤਾਂ ਵੱਖਰਾ ਹੀ ਹਾਂ, ਹੈ ਨਾ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਹੁਣ ਦੇਖੋ ਪਹਿਲਾਂ ਇਹ ਵੱਖਰੇ ਸੀ ਨਾ ਕਬੀਰ ਜੀ, ਰਾਮ ਕਬੀਰਾ ਏਕ ਭਏ ਹੈ, ਪਹਿਲਾਂ ਵੱਖਰੇ ਵੱਖਰੇ ਸੀ। ਕਹਿੰਦੇ ਰਾਮ ਵੱਖਰਾ ਸੀ, ਕਬੀਰ ਵੱਖਰਾ ਸੀ, ਠੀਕ। ਕਹਿੰਦੇ ਪਰ ਮੈਨੂੰ ਗੁਰੂ ਕੋਲੋਂ ਜੀਵਨ ਐਸਾ ਮਿਲਿਆ, ਮੈਂ ਉਸ ਜੀਵਨ ਤੇ ਤੁਰਿਆ ਤੇ ਉਸ ਜੀਵਨ ਦੀ ਕਿਰਪਾ ਹੋਈ ਮੇਰੇ ਤੇ। ਕੈਸੀ ਕਿਰਪਾ? ਕਹਿੰਦੇ ਰਾਮ ਕਬੀਰਾ ਇੱਕ ਭਏ ਹੈ, ਕਹਿੰਦੇ ਪਰਮਾਤਮਾ ਤੇ ਕਬੀਰ ਇੱਕ ਹੋ ਗਏ, ਫਿਰ ਕੋਈ ਨਾ ਸਕੇ ਪਛਾਣੀ। ਕਹਿੰਦਾ ਕਿਸੇ ਨੂੰ ਪਛਾਣ ਹੀ ਨਹੀਂ ਹੋਣ ਡਈ ਹੁਣ ਵੀ ਇਹਦੇ ਅੰਦਰ ਰਾਮ ਬੈਠਾ ਕਿ ਕਬੀਰ ਬੈਠਾ। ਕਿੱਥੋਂ? ਜੀਵਨ ਦੀ ਗੱਲ ਬਣੀ ਨਾ ਬਈ। ਅਸੀਂ ਉਹ ਚੀਜ਼ ਵਿਚਾਰ 'ਚ ਲਈਏ, ਉਹ ਚੀਜ਼ ਸਮਝਣ ਦੀ ਕੋਸ਼ਿਸ਼ ਕਰੀਏ ਕਿ ਗੁਰਬਾਣੀ ਨੂੰ ਪਿਆਰ ਨਾਲ ਪੜ੍ਹੀਏ, ਸਤਿਕਾਰ ਨਾਲ ਪੜ੍ਹੀਏ, ਔਰ ਜੋ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦੇ ਨੇ ਉਹ ਜ਼ਿੰਦਗੀ 'ਚ ਉਤਾਰਨਾ ਕਰੀਏ, ਠੀਕ ਹੈ। ਫਿਰ ਆਪ ਜੀ ਆਨੰਦ ਮਾਣੋਗੇ, ਐਸਾ ਆਨੰਦ ਮਾਣੋਗੇ, ਐਸਾ ਆਨੰਦ ਮਾਣੋਗੇ ਕਿ ਆਪ ਜੀ ਹੈਰਾਨ ਹੋਵੋਗੇ ਵੀ ਜ਼ਿੰਦਗੀ 'ਚ ਕਦੇ ਸੋਚਿਆ ਹੀ ਨਹੀਂ ਸੀ ਵੀ ਅਸੀਂ ਵੀ ਆਪਣੇ ਅੰਦਰੋਂ ਆਪਣੇ ਆਪ ਦੀ ਪਛਾਣ ਕਰ ਸਕਦੇ ਸੀ ਭਲਾ। ਸੋ ਭਾਈ।